ਪਤਨੀ ਆਪਣੇ ਪਤੀ ਦੀ ਖੂਨ ਦੀ ਪਿਆਸੀ ਹੋ ਗਈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਾਮੂਲੀ ਝਗੜੇ ਨੇ ਖੌਫਨਾਕ ਰੂਪ ਧਾਰ ਲਿਆ। ਲੁਧਿਆਣਾ ਤੋਂ ਇਹ ਦਿਲ ਦਹਿਲਾਉਣ ਵਾਲੀ ਖਬਰ ਹੈ। ਜੀ ਹਾਂ, ਇੱਥੇ ਇੱਕ ਔਰਤ ਨੇ ਆਪਣੇ ਪਤੀ ਦਾ ਦੱਸਿਆ ਜਾ ਰਿਹਾ ਹੈ ਕਿ ਕਤਲ ਕਰ ਦਿੱਤਾ। ਹਾਸਲ ਜਾਣਕਾਰੀ ਮੁਤਾਬਕ ਲੁਧਿਆਣਾ ਦੇ ਨੂਰਵਾਲਾ ਰੋਡ ਖੇਤਰ ਦੇ ਵਿੱਚ ਇੱਕ ਔਰਤ ਨੇ ਘਰੇਲੂ ਝਗੜੇ ਦੌਰਾਨ ਆਪਣੇ ਪਤੀ ਦਾ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਕਤਲ ਕਰ ਦਿੱਤਾ। ਮ੍ਰਿਤਕ ਦੀ ਪਛਾਣ ਗੌਰਵ ਵਜੋਂ ਹੋਈ ਹੈ। ਪੁਲਿਸ ਅਨੁਸਾਰ ਮੁਲਜ਼ਮ ਮਹਿਲਾ ਸੋਨਮ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਜਿਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਦੋਵਾਂ ਵਿਚਾਲੇ ਝਗੜਾ ਹੋ ਗਿਆ ਤੇ ਸੋਨਮ ਨੇ ਗੁੱਸੇ ਵਿੱਚ ਆ ਕੇ ਆਪਣੇ ਪਤੀ ਤੇ ਕਢਾਈ ਵਾਲੇ ਕਟਰ ਨਾਲ ਹਮਲਾ ਕਰ ਦਿੱਤਾ। ਇਸ ਦੌਰਾਨ ਗਰਦਨ ਦੇ ਪਿਛਲੇ ਪਾਸੇ ਕਟਰ ਲੱਗਣ ਕਾਰਨ ਗਲਾ ਵੱਢਿਆ ਗਿਆ ਤੇ ਗੌਰਵ ਖੂਨ ਨਾਲ ਲੱਥਪੱਥ ਹੋ ਗਿਆ। ਗੌਰਵ ਕਢਾਈ ਦਾ ਹੀ ਕੰਮ ਕਰਦਾ ਸੀ ਤੇ ਉਸ ਦਾ ਸੋਨਮ ਨਾਲ ਵਿਆਹ ਲਗਭਗ ਦੱਸਿਆ ਜਾ ਰਿਹਾ ਕਿ ਬਾਰਾਂ ਸਾਲ ਪਹਿਲਾਂ ਹੋਇਆ ਸੀ। ਉਹਨਾਂ ਦਾ ਇੱਕ ਪੁੱਤਰ ਹੈ ਤੇ ਡੇਢ ਸਾਲ ਦੀ ਬੇਟੀ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਔਰਤ ਨੇ ਆਪਣੀ ਧੀ ਦੀ ਸਿਹਤ ਵਿਗੜਨ ਤੇ ਪਤੀ ਤੋਂ ਦਵਾਈ ਮੰਗੀ ਸੀ, ਪਰ ਜਦੋਂ ਉਹ ਉੱਠਿਆ ਨਹੀਂ ਤਾਂ ਝਗੜਾ ਹੋ ਗਿਆ। ਇਸ ਮਗਰੋਂ ਦੋਹਾਂ ਵਿਚਾਲੇ ਝਗੜਾ ਹੋ ਗਿਆ ਤੇ ਪਤਨੀ ਨੇ ਗੁੱਸੇ 'ਚ ਆ ਕੇ ਕਢਾਈ ਵਾਲੇ ਕਟਰ ਨਾਲ ਉਸ ਦਾ ਕਤਲ ਕਰ ਦਿੱਤਾ। ਲੜਾਈ ਦੌਰਾਨ ਔਰਤ ਨੇ ਕਟਰ ਬਲੇਡ ਨਾਲ ਪਤੀ ਦਾ ਗਲਾ ਵੱਢ ਦਿੱਤਾ। ਉਸ ਨੂੰ ਖੂਨ ਨਾਲ ਲੱਥਪੱਥ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਸੂਚਨਾ ਮਿਲਣ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲਿਆ। ਪੁਲਿਸ ਨੇ ਔਰਤ ਨੂੰ ਹਿਰਾਸਤ ਵਿੱਚ ਵੀ ਲਿਆ। ਉਸ ਖਿਲਾਫ ਕੇਸ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਸੀ ਨੂਰ ਵਾਲਾ ਰੋਡ ਤੇ ਇੱਕ ਇਨਸੀਡੈਂਟ ਹੋਇਆ। ਸੀਐਮਸੀ ਤੋਂ ਸਾਨੂੰ ਇੰਟੀਮੇਸ਼ਨ ਆਈ ਸੀ। ਇੱਕ ਗੌਰਵ ਕੁਮਾਰ ਹੈ, ਏਜ ਸੈਂਤੀ ਸਾਲ, ਉਹਨਾਂ ਦੀ ਜਿਹੜੀ ਬਾਡੀ ਹੈ ਉਹ ਸੀਐਮਸੀ ਆਪਣਾ ਬਰੋਡ ਡੈਡ ਲਿਆਂਦਾ ਗਿਆ ਸੀ ਉਹਨਾਂ ਨੂੰ। ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਕਰਦੇ ਹੋਏ ਤਫਤੀਸ਼ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਗੌਰਵ ਤੇ ਉਹਦੀ ਵਾਈਫ ਹੈ ਸੋਨਮ, ਇਹ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਵਿਆਹੇ ਹੋਏ ਹੈ। ਇਹਨਾਂ ਦੇ ਦੋ ਬੱਚੇ ਹੈ, ਇੱਕ ਦੀ ਡੇਢ ਸਾਲ ਉਮਰ ਹੈ ਬੱਚੀ ਦੀ ਤੇ ਇੱਕ ਬਾਰਾਂ ਸਾਲ ਦਾ ਲੜਕਾ ਹੈ। ਇਹ ਆਪਸ 'ਚ ਕੋਈ ਮਾਈਨਰ ਇਸ਼ੂ ਨੂੰ ਲੈ ਕੇ ਆਪਸ 'ਚ ਇਹਨਾਂ ਦਾ ਤਕਰਾਰ ਹੋਇਆ ਸੀ ਤੇ ਤਕਰਾਰ ਹੁੰਦੇ ਹੋਏ ਲੇਡੀ ਜਿਹੜੀ ਸੋਨਮ ਹੈ, ਉਹਦੇ ਹੱਥ 'ਚ ਇੱਕ ਕਟਰ ਛੋਟਾ ਹੁੰਦਾ ਜਿਹੜਾ ਐਮਬਰੋਇਡਰੀ ਧਾਗੇ ਨੂੰ ਕੱਟਦਾ, ਉਹ ਜਾ ਕੇ ਇਹਨਾਂ ਨੇ ਫੜ ਕੇ ਇਹਦੇ ਗਲੇ 'ਚ ਵੱਜ ਗਿਆ, ਜਿਸ ਕਰਕੇ ਗੌਰਵ ਦੀ ਡੈਥ ਹੋ ਗਈ ਸੀ। ਅਸੀਂ ਮੌਕੇ ਤੇ ਤਫਤੀਸ਼ ਨੂੰ ਜਾਰੀ ਕਰਦੇ ਹੋਏ ਰੱਖਦੇ ਹੋਏ ਮੁਕੱਦਮਾ ਦਰਜ ਕਰ ਲਿਆ ਜੀ ਤੇ ਜਿਹੜੀ ਲੇਡੀ ਆ ਸੋਨਮ, ਉਹਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ। ਆਪਸ 'ਚ ਇਹਨਾਂ ਦਾ ਨਿੱਕੀ ਜਿਹਾ ਕੋਈ ਘਰੇਲੂ ਮਾਈਨਰ ਇਸ਼ੂ ਸੀ, ਜਿਹਦੇ ਕਰਕੇ ਇਹ ਗੱਲ ਏਡੀ ਐਸਕਲੇਟ ਹੋ ਗਈ ਤੇ ਜਿਸ ਦਾ ਨਤੀਜੇ ਕਾਰਨ ਇਹਦੀ ਡੈਥ ਹੋਈ ਹੈ।
Subscribe to One India channel and never miss an update.